ਕੌਡੀ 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 ਕੌਡੀ।
ਖੁਸ਼ੀ ਆ ਗਿਆ।
ਜੇ ਅੱਜ ਦੇ ਪਲੇਅਰ ਵਧੀਆ ਲੱਗੇ, ਇੱਕ ਵਾਰੀ ਲੰਡੇ ਕਹਿ ਤਾੜੀਆਂ ਵਾਲੇ।
ਆਓ ਪਿਆਰ ਦੇ ਹੱਥ ਜੇ ਹਿਲਾ ਕੇ ਦੁੱਗਾ ਵਾਲਾ ਗਿੱਲ ਕਰਦਾ ਫਿਰਦਾ, ਉਹ ਬੱਲੇ ਜਾਣ ਜੋਗਿਆ। ਇੱਕ ਵਾਰੀ ਜ਼ੋਰਦਾਰ ਤਾੜੀਆਂ ਖੁਸ਼ੀ ਦੇ ਲਈ।
ਇਧਰ ਛੰਨਾ ਵਾਲਾ ਪੂਰੀ ਆ ਗਿਆ, ਇੱਕ ਵਾਰੀ ਤਾੜੀਆਂ ਇਹਦੇ ਲਈ ਵੀ ਵੀਰੋ।
ਇੱਕ ਤਾੜੀ ਬੁਲਟ ਖੀਰਾਂ ਵਾਲੀਆਂ ਲਈ ਲਵੀ, ਖੀਰਾਂ ਵਾਲੀਆਂ ਕਰ ਫਤਿਹ ਸਾਂਝੀ। ਮਾਰ ਕਦੇ ਨਹੀਂ ਖਾਂਦੇ ਮਿੱਤਰੋ ਚੰਡੇ ਮੰਗੀ ਦੇ ਚੇਲੇ, ਆ ਕਾਲੇ ਸੰਗਿਆਂ ਵਾਲਾ ਫਿਰ ਲੁੱਟਦਾ ਫਿਰਦਾ ਮੇਲੇ। ਖੀਰਾਂ ਵਾਲੀਏ ਬੁਲਟ ਦੁੱਗ ਦੁੱਗ ਨੇ ਉਹ ਕਹਿੰਦੇ ਲੰਡੇ ਕੇ ਦੇ ਕੱਪ ਤੇ
ਅੱਜ ਵੇਖ ਲਲਕਰੇ ਪੈਂਦੇ, ਲੰਡੇ ਕਹਿੰਦੇ ਕੱਪ ਦੇ ਉੱਤੇ ਹਾਂ ਵੇਖ ਲਲਕਰੇ ਪੈਂਦੇ। ਇੱਕ ਮੇਰੀ ਬੇਨਤੀ ਹੈ, ਬਹੁਤ ਸਾਰੇ ਸੱਜਣ ਜਿਹੜੇ ਸਾਡੇ
ਖਿਡਾਰੀ ਦਿਲਸ਼ਾਦ ਵਰਗੇ ਨੌਜਵਾਨ, ਸੁਖਰਾਜ ਰੋਡੇ ਵਰਗੇ, ਬੱਬੂ ਵਰਗੇ। ਆਹ ਇਧਰਲੇ ਪਾਸੇ ਦੋਗਾਂ ਵਾਲਾ, ਆਹ ਦੋਗਾਂ ਵਾਲਾ ਕੋਸ਼ਿਸ਼ ਕਰਦਾ, ਕਰਾਉਂਦਾ ਦੁੱਗ ਦੁੱਗ, ਹੁਣ ਡੱਕਣ ਦੀ ਕੋਸ਼ਿਸ਼ ਚੱਲਦੀ ਹੋਈ, ਬੱਲੇ ਬੱਲੇ ਹੋਈ ਪਈ ਹੈ। ਕਮਾਲ ਦੋ ਖਿਡਾਰੀ ਐਨ ਜੂ ਦੇ, ਇੱਕ ਪਾਸੇ ਮੁੰਡਾ ਨਵਾਂ ਨਕੋਰ, ਦੂਸਰੇ ਪਾਸੇ ਤਜਰਬਾ ਵੱਡਾ, ਖੇਡ ਕਬੱਡੀ ਵੱਡੀ, ਆ ਕਮਾਲ ਹੁੰਦੀ ਹੋਈ ਤੇ ਪੈਣ ਇਹ ਗੱਲ ਕਰੂਗਾ ਕੱਲ ਨੂੰ ਯਾਰ, ਖੁਸ਼ੀ ਨਾਲ ਪੰਗਾ ਪੈ ਗਿਆ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।